ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ kushwant singh ji ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਜੀਵਨ ਤੋਂ ਜਦੋਂ ਨਾਨਕ ਪਾਤਸ਼ਾਹ ਹੋਰ ਨਿਰਲੇਪ ਹੋ ਗਏ ਤਾਂ ਉਹਨਾਂ ਨੇ ਆਪਣੀ ਪਤਨੀ ਜਾਂ ਬੱਚਿਆਂ, ਆਪਣੀਆਂ ਚੀਜ਼ਾਂ ਅਤੇ ਆਲੇ ਦੁਆਲੇ ਦੇ ਲੋਕਾਂ ਵੱਲ ਧਿਆਨ ਦੇਣਾ ਵੀ ਛੱਡ ਦਿੱਤਾ। ਉਹਨਾਂ ਦਾ ਜੀਵਨ ਨਾਮ, ਦਾਨ, ਇਸ਼ਨਾਨ ਅਤੇ ਗਿਆਨ ਦਾ ਜੀਵਨ ਬਣ ਗਿਆ ਸੀ। ਨਾਨਕ ਪਾਤਸ਼ਾਹ ਦਾ ਦਿਲ ਸੱਚ ਅਤੇ ਤ੍ਰਿਪਤੀ ਨਾਲ ਭਰਪੂਰ ਹੋ ਗਿਆ ਅਤੇ ਕਾਮ, ਕ੍ਰੋਧ ਤੇ ਹੰਕਾਰ ਬਾਹਰ ਨਿਕਲ ਗਏ ਸਨ। ਨਾਨਕ ਪਾਤਸ਼ਾਹ ਇਸੇ ਵਜਦ ਵਿੱਚ ਕਈ ਸਾਲ ਰਹੇ, ਪਰ ਫਿਰ ਉਹਨਾਂ ਦੀ ਭੈਣ ਨਾਨਕੀ ਨੇ, ਜੋ ਵਿਆਹੀ ਜਾ ਚੁੱਕੀ ਸੀ, ਸਥਿਤੀ ਨੂੰ ਸੰਭਾਲਿਆ। ਉਹਨਾਂ ਨੇ ਆਪਣੇ ਪਤੀ ਜੈ ਰਾਮ ਨੂੰ ਤਿਆਰ ਕੀਤਾ ਕਿ ਉਹ ਉਹਨਾਂ ਦੇ ਭਰਾ ਨੂੰ ਸੁਲਤਾਨਪੁਰ, ਜੋ ਹੁਣ ਪਾਕਿਸਤਾਨ ਵਿੱਚ ਹੈ, ਬੁਲਾ ਲਵੇ, ਜਿੱਥੇ ਉਹ ਰਹਿੰਦੇ ਸਨ, ਤੇ ਆਪਣੇ ਮਾਲਕ ਨਵਾਬ ਦੌਲਤ ਖਾਨ ਲੋਧੀ ਕੋਲ ਨੌਕਰ ਕਰਾ ਦੇਵੇ। ਨਾਨਕ ਪਾਤਸ਼ਾਹ ਆਪਣੇ ਪਰਿਵਾਰ ਦੇ ਮੁਸਲਮਾਨ ਸੇਵਕ ਮਰਦਾਨੇ ਨਾਲ, ਜੋ ਬਾਅਦ ਵਿੱਚ ਉਹਨਾਂ ਦਾ ਨਜ਼ਦੀਕੀ ਸਾਥੀ ਰਿਹਾ, ਸੁਲਤਾਨਪੁਰ ਪਹੁੰਚ ਗਏ। ਜਨਮ ਸਾਖੀ ਦੱਸਦੀ ਹੈ ਕਿ ਮਰਦਾਨਾ ਦਾਰੂ ਕੱਢਣ ਵਾਲੀ ਜਾਤ ਦਾ ਸੀ ਅਤੇ ਇੱਕ ਕਾਮਿਲ ਸੰਗੀਤਕਾਰ ਸੀ। ਉਹ ਰਬਾਬ ਵਜਾਉਂਦਾ ਸੀ ਤੇ ਨਾਲ ਸ਼ਬਦ ਵੀ ਗਾਉਂਦਾ ਸੀ। ਨਵਾਬ ਦੌਲਤ ਖਾਨ ਲੋਧੀ ਆਪਣੇ ਨਵੇਂ ਭੰਡਾਰੀ ਤੇ ਮੁਨੀਮ ਦੀ ਦਿਆਨਤਦਾਰੀ ਤੋਂ ਬਹੁਤ ਪ੍ਰਭਾਵਿਤ ਹੋਇਆ। ਨਾਨਕ ਸਾਹਿਬ ਕਿਸੇ ਦਲਾਲ ਤੋਂ ਵੱਢੀ ਨਹੀਂ ਲੈਂਦੇ ਸਨ ਅਤੇ ਆਪਣੇ ਪੂਰਵ ਅਧਿਕਾਰੀਆਂ ਦੀਆਂ ਭ੍ਰਿਸ਼ਟ ਕਰਤੂਤਾਂ ਤੇ ਨਹੀਂ ਚੱਲਦੇ ਸਨ। ਸੁਲਤਾਨਪੁਰ ਦੇ ਲੋਕ ਨਾਨਕ ਪਾਤਸ਼ਾਹ ਦੀ ਵਾਹ-ਵਾਹ ਕਰਦੇ ਥੱਕਦੇ ਨਹੀਂ ਸਨ। ਸੁਲਤਾਨਪੁਰ ਵਿੱਚ ਨਾਨਕ ਪਾਤਸ਼ਾਹ ਨੇ ਆਪਣਾ ਦੈਨਿਕ ਜੀਵਨ ਇੱਕ ਆਦਰਸ਼ ਢੰਗ ਨਾਲ ਜੀਣਾ ਸ਼ੁਰੂ ਕਰ ਦਿੱਤਾ। ਹਰ ਸ਼ਾਮ ਸੌਣ ਤੋਂ ਪਹਿਲਾਂ ਉਹ ਤੇ ਮਰਦਾਨਾ ਸ਼ਬਦ ਪੜ੍ਹਦੇ। ਨਾਨਕ ਪਾਤਸ਼ਾਹ ਵੱਡੇ ਤੜਕੇ ਉੱਠ ਜਾਂਦੇ ਅਤੇ ਨੇੜੇ ਦੀ ਨਦੀ ਵਿੱਚ ਡੁਬਕੀ ਲਾ ਕੇ ਆਪਣੇ ਚੇਲਿਆਂ ਦੀ ਟੋਲੀ ਨਾਲ ਸ਼ਬਦ ਗਾਉਂਦੇ ਰਹਿੰਦੇ। ਇਸ ਤੋਂ ਮਗਰੋਂ ਮਿੱਥੇ ਸਮੇਂ ਤੇ ਨਾਨਕ ਪਾਤਸ਼ਾਹ ਨਵਾਬ ਦੇ ਦਰਬਾਰ ਜਾਂਦੇ ਤੇ ਆਪਣੇ ਕੰਮ ਵਿੱਚ ਰੁੱਝ ਜਾਂਦੇ। ਹਾਲਾਂਕਿ ਉਹਨਾਂ ਨੇ ਆਪਣੇ ਰੁਜ਼ਗਾਰ ਦਾਤਾ ਅਤੇ ਜਿਨ੍ਹਾਂ ਨਾਲ ਉਹਨਾਂ ਦਾ ਵਾਹ ਪੈਂਦਾ ਸੀ, ਉਹਨਾਂ ਵਿੱਚ ਚੰਗਾ ਨਾਮਣਾ ਖੱਟਿਆ ਹੋਇਆ ਸੀ, ਪਰ ਨਾਨਕ ਪਾਤਸ਼ਾਹ ਖੁਸ਼ ਨਹੀਂ ਸਨ।
ਇਹ ਤਾਂ ਅਚਾਨਕ ਹੀ ਮੇਰੇ ਗਲ ਫਾਹੀ ਪਾ ਦਿੱਤੀ ਗਈ ਹੈ, ਉਹ ਕਹਿੰਦੇ। ਉਹ ਸੋਚਣ ਲੱਗ ਪਏ ਕਿ ਜੇ ਕਿਸੇ ਦੀ ਸੇਵਾ ਹੀ ਕਰਨੀ ਹੈ ਤਾਂ ਫਿਰ ਅਕਲ ਵਾਲੀ ਗੱਲ ਇਹ ਨਹੀਂ ਕਿ ਬਾਹਰ ਵਾਲੇ ਦੀ ਥਾਂ ਆਪਣੇ ਅੰਦਰਲੇ ਮਾਲਕ ਦੀ ਹੀ ਕੀਤੀ ਜਾਵੇ। ਸੋ ਗਿਆਨ ਅਤੇ ਸੋਝੀ ਲੈਣ ਵਾਲੀ ਗੱਲ ਤਾਂ ਭਾਵੇਂ ਠੀਕ ਹੈ, ਪਰ ਚੰਗੇ ਕਰਮਾਂ ਦੇ ਬੀਜ ਬੀਜੇ ਬਿਨਾਂ ਮਾਇਆ ਦੇ ਸ਼ਿਕੰਜੇ ਵਿੱਚੋਂ ਕੌਣ ਬਚ ਸਕਦਾ ਹੈ? ਸੇਵਾ ਤੋਂ ਬਿਨਾਂ ਕੋਈ ਉਜਰਤ ਨਹੀਂ ਮਿਲ ਸਕਦੀ ਅਤੇ ਇਹ ਉਜਰਤ ਦਾ ਮੋਹ ਹੀ ਹੈ ਜਿਹੜਾ ਤਿਆਗ ਦੇ ਰਾਹ ਵਿੱਚ ਅੜਿੱਕਾ ਹੈ। ਫਿਰ ਉਹਨਾਂ ਨੇ ਪਰਮ ਮਾਲਕ ਦੀ ਸੇਵਾ ਹੀ ਕਿਉਂ ਨਾ ਕੀਤੀ ਜਾਵੇ? ਫਿਰ ਉਸ ਪਰਮ ਮਾਲਕ ਦੀ ਸੇਵਾ ਹੀ ਕਿਉਂ ਨਾ ਕੀਤੀ ਜਾਵੇ ਜੋ ਸਾਰਿਆਂ ਦਾ ਸੁਆਮੀ ਹੈ? ਨਾਨਕ ਪਾਤਸ਼ਾਹ ਨੇ ਇਹ ਸੋਚ ਕੇ ਆਪਣਾ ਫੈਸਲਾ ਅੱਗੇ ਪਾ ਦਿੱਤਾ, ਮੈਂ ਨਾਨਕ ਹੋਰਾਂ ਨਾਲੋਂ ਚੰਗਾ ਨਹੀਂ, ਹੋਰ ਮੇਰੇ ਨਾਲੋਂ ਮਾੜੇ ਨਹੀਂ। ਜੋ ਮਾਲਕ ਦਾ ਭਾਣਾ ਹੈ, ਨਾਨਕ ਉਸ ਨੂੰ ਮੰਨੇਗਾ ਤੇ ਰਜ਼ਾ ਵਿੱਚ ਚੱਲੇਗਾ। ਮਿਹਰਬਾਨ ਦੀ ਜਨਮ ਸਾਖੀ ਹੈ। ਪਰ ਇਹ ਗੱਲ ਸਾਫ਼ ਸੀ ਕਿ ਫੈਸਲੇ ਦੀ ਘੜੀ ਆ ਚੁੱਕੀ ਸੀ। ਨਾਨਕ ਪਾਤਸ਼ਾਹ ਦੇ ਦਿਨ ਆਮਦਨ ਅਤੇ ਖਰਚ ਲਿਖਦੇ ਬੀਤਦੇ ਰਹਿੰਦੇ। ਦਿਨ ਦੇ ਅਖੀਰ ਵਿੱਚ ਉਹ ਸਾਰੇ ਜੋੜ ਮਿਲਾ ਕੇ ਦੇਖਦੇ ਕਿ ਇਹ ਖਾਤਿਆਂ ਨਾਲ ਮਿਲਦੇ ਹਨ। ਹਿਸਾਬ ਮਿਲਾਉਣ ਲਈ ਉਹਨਾਂ ਨੂੰ ਕਾਫੀ ਰਾਤ ਤੱਕ ਦੀਵੇ ਦੀ ਲੋਅ ਵਿੱਚ ਕੰਮ ਕਰਨਾ ਪੈਂਦਾ। ਇੱਕ ਦਿਨ ਉਹਨਾਂ ਨੂੰ ਆਪਣੇ ਆਪ 'ਤੇ ਖਿਝ ਆਈ ਅਤੇ ਉਹਨਾਂ ਨੇ ਕਲਮ ਤੇ ਖਾਤੇ ਪਰੇ ਵਗਾਹ ਮਾਰੇ। ਉਹ ਖੁਦ ਨੂੰ ਪੁੱਛਣ ਲੱਗੇ, ਮੈਂ ਆਪਣੇ ਸਿਰਜਣਹਾਰ ਨੂੰ ਭੁਲਾ ਕੇ ਇਹਨਾਂ ਝਮੇਲਿਆਂ ਵਿੱਚ ਕਿਉਂ ਫਸ ਗਿਆ? ਕੀ ਮੇਰੀ ਕਿਸਮਤ ਵਿੱਚ ਦਿਨ ਰਾਤ ਖਾਤੇ ਲਿਖਣਾ ਹੀ ਲਿਖਿਆ ਹੋਇਆ ਹੈ? ਮੈਂ ਤਾਂ ਬਹੁਤ ਵੱਡੇ ਜਾਲ ਵਿੱਚ ਫਸ ਗਿਆ ਲੱਗਦਾ ਹਾਂ। ਜੇ ਮੈਂ ਇਸੇ ਤਰ੍ਹਾਂ ਦਿਨ ਲੰਘਾਉਂਦਾ ਰਿਹਾ ਤਾਂ ਇਸ ਫਾਹੀ ਨੇ ਮੈਨੂੰ ਹੋਰ ਜ਼ਿਆਦਾ ਜਕੜ ਲੈਣਾ ਹੈ। ਜੇ ਅੱਧੀ ਰਾਤ ਤੱਕ ਮੈਂ ਤੇਲ ਬਾਲਣਾ ਹੀ ਹੈ ਤਾਂ ਕਿਸੇ ਚੰਗੇ ਕੰਮ ਲਈ ਬਾਲਾਂ। ਦੇਰ ਰਾਤ ਤੱਕ ਨਾਨਕ ਪਾਤਸ਼ਾਹ ਇਹਨਾਂ ਗੱਲਾਂ ਬਾਰੇ ਸੋਚਦੇ ਰਹੇ ਤੇ ਘਰ ਪਰਤਣ ਦੀ ਬਜਾਏ ਨਦੀ ਉੱਤੇ ਨਹਾਉਣ ਚਲੇ ਗਏ। ਉਸਨੇ ਅਰਜ਼ ਗੁਜ਼ਾਰੀ, ਮਾਲਕ, ਮੈਨੂੰ ਕੋਈ ਗੁਰੂ, ਰਹਿਬਰ ਦੇ ਜਿਹੜਾ ਮੈਨੂੰ ਤੇਰੇ ਮਹਿਲਾਂ ਦਾ ਰਾਹ ਦੱਸੇ। ਉਸੇ ਰਾਤ ਪਰਮਾਤਮਾ ਖੁਦ ਨਾਨਕ ਪਾਤਸ਼ਾਹ ਕੋਲ ਪ੍ਰਗਟ ਹੋਇਆ। ਨਾਨਕ ਪਾਤਸ਼ਾਹ ਨੇ ਸਿਦਕ ਦਿਲੀ ਨਾਲ ਅਰਜ਼ ਗੁਜ਼ਾਰੀ ਤੇ ਪਰਮਾਤਮਾ ਨੂੰ ਕਿਹਾ ਕਿ ਉਸ ਨੂੰ ਖਿਮਾ ਕਰੇ ਤੇ ਇਸ ਸੰਸਾਰ ਵਿੱਚੋਂ ਚੁੱਕ ਲਵੇ, ਜਿਸ ਨੇ ਉਸ ਨੂੰ ਫੰਦੇ ਵਿੱਚ ਫਸਾਇਆ ਹੋਇਆ ਹੈ। ਮਾਲਕ ਨੇ ਨਾਨਕ ਨੂੰ ਕਿਹਾ, ਤੂੰ ਐਨਾ ਔਖਾ ਕਿਉਂ ਹੈ? ਤੂੰ ਤਾਂ ਕੁਝ ਵੀ ਮਾੜਾ ਨਹੀਂ ਕੀਤਾ। ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਮੈਂ ਦੁਨੀਆ ਦੇ ਛੋਟੇ-ਮੋਟੇ ਧੰਦਿਆਂ ਵਿੱਚ ਪੈ ਕੇ ਆਪਣਾ ਮਨ ਤੇਰੇ ਵੱਲੋਂ ਭਟਕਾ ਲਿਆ ਹੈ। ਤੇਰੀ ਗਲਤੀ ਮੈਂ ਬਖਸ਼ਦਾ ਹਾਂ। ਜਿਹੜੀ ਮਾਇਆ ਦਾ ਤੂੰ ਗਿਲਾ ਕਰਦਾ ਹੈ, ਇਹ ਵੀ ਮੇਰਾ ਹੀ ਰੂਪ ਹੈ। ਜੋ ਤੂੰ ਦੇਖ ਰਿਹਾ ਹੈ, ਇਹ ਇਸ ਦਾ ਪਰਛਾਵਾਂ ਹੀ ਹੈ।
ਮੇਰੇ ਮਾਲਕ, ਮੇਰੇ ਅੰਦਰ ਦੁਨਿਆਵੀ ਲਾਹਿਆਂ ਦੀ ਖਿੱਚ ਖਤਮ ਕਰ। ਨਾਨਕ, ਜਾ, ਅੱਜ ਤੋਂ ਤੈਨੂੰ ਦੁਨਿਆਵੀ ਲਾਹਿਆਂ ਦੀ ਕੋਈ ਖਿੱਚ ਨਹੀਂ ਸਤਾਏਗੀ। ਮੈਂ ਤੇਰੇ ਤੋਂ ਖੁਸ਼ ਹਾਂ, ਮੇਰੀ ਮਿਹਰ ਦਾ ਹੱਥ ਤੇਰੇ ਉੱਤੇ ਹੈ। ਮਿਹਰਬਾਨ ਦੀ ਜਨਮ ਸਾਖੀ ਵਿੱਚੋਂ। ਜਿਸ ਰਹੱਸਵਾਦੀ ਅਨੁਭਵ ਨੇ ਨਾਨਕ ਪਾਤਸ਼ਾਹ ਨੂੰ ਅਖੀਰ ਉਹਨਾਂ ਦੇ ਮਿਸ਼ਨ ਦੇ ਰਾਹ ਪਾਇਆ, ਉਸ ਨੂੰ ਭਿੰਨ ਸਮਿਆਂ ਉੱਤੇ ਭਿੰਨ ਤਰ੍ਹਾਂ ਵਰਣਨ ਕੀਤਾ ਗਿਆ ਹੈ। ਅਗਸਤ 1507 ਵਿੱਚ ਪੂਰਨਮਾਸ਼ੀ ਤੋਂ ਪਹਿਲਾਂ ਤੀਜੀ ਰਾਤ ਨੂੰ ਇਹ ਘਟਨਾ ਵਾਪਰੀ ਸੀ। ਜਨਮ ਸਾਖੀ ਅਨੁਸਾਰ ਚੰਨ ਛਿਪ ਗਿਆ ਸੀ, ਪਰ ਅਜੇ ਹਨੇਰਾ ਸੀ ਤੇ ਆਕਾਸ਼ ਵਿੱਚ ਤਾਰੇ ਟਿਮਟਿਮਾ ਰਹੇ ਸਨ। ਜਦੋਂ ਨਾਨਕ ਪਾਤਸ਼ਾਹ ਆਪਣੇ ਸੇਵਕ ਨਾਲ ਬਈ ਨਦੀ ਤੇ ਗਏ, ਨਾਨਕ ਪਾਤਸ਼ਾਹ ਨੇ ਆਪਣਾ ਕੁੜਤਾ ਤੇ ਧੋਤੀ ਲਾਹੀ ਅਤੇ ਨਦੀ ਵਿੱਚ ਪੈਰ ਧਰਿਆ। ਉਹਨਾਂ ਨੇ ਨੱਕ ਬੰਦ ਕੀਤਾ ਅਤੇ ਪਾਣੀ 'ਚ ਟੁੱਬੀ ਮਾਰੀ। ਫਿਰ ਉਹ ਉੱਪਰ ਨਹੀਂ ਆਏ। ਸੇਵਕ ਨੇ ਕੁਝ ਦੇਰ ਉਡੀਕ ਕੀਤੀ ਤੇ ਫਿਰ ਹਫੜਾ ਦਫੜੀ ਵਿੱਚ ਨਾਨਕ ਨਾਨਕ ਚੀਕਦਾ ਨਦੀ ਕਿਨਾਰੇ ਭੱਜਣ ਲੱਗਾ। ਪਾਣੀਆਂ ਵਿੱਚੋਂ ਇੱਕ ਅਜੀਬ ਆਵਾਜ਼ ਆਈ, ਧੀਰਜ ਰੱਖ। ਐ ਪਰ ਮਰਦਾਨਾ ਸੁਲਤਾਨਪੁਰ ਨੂੰ ਭੱਜਿਆ ਤੇ ਰੋਂਦਿਆਂ ਆਪਣੀ ਕਹਾਣੀ ਸੁਣਾਈ। ਨਗਰ ਵਿੱਚ ਰੌਲਾ ਪੈ ਗਿਆ, ਕਿਉਂਕਿ ਨਾਨਕ ਪਾਤਸ਼ਾਹ ਨਾਲ ਸਾਰਿਆਂ ਨੂੰ ਹੀ ਮੋਹ ਸੀ, ਕੀ ਹਿੰਦੂ ਤੇ ਕੀ ਮੁਸਲਮਾਨ, ਕੀ ਅਮੀਰ ਤੇ ਕੀ ਗਰੀਬ। ਜਦੋਂ ਦੌਲਤ ਖਾਨ ਲੋਧੀ ਨੂੰ ਇਸ ਹਾਦਸੇ ਦਾ ਪਤਾ ਲੱਗਾ ਤਾਂ ਉਹ ਬੜਾ ਉਦਾਸ ਹੋ ਗਿਆ ਤੇ ਬੋਲਿਆ, ਦੋਸਤੋ, ਨਾਨਕ ਰੱਬ ਦਾ ਬੰਦਾ ਸੀ, ਆਓ ਨਦੀ ਨੂੰ ਖੰਗਾਲੀਏ ਤੇ ਉਸ ਦੀ ਲੋਥ ਲੱਭੀਏ। ਜਦੋਂ ਸੁਲਤਾਨਪੁਰ ਦੇ ਲੋਕ ਨਦੀ ਨੂੰ ਖੰਗਾਲ ਰਹੇ ਸੀ, ਨਾਨਕ ਰੱਬ ਦੀ ਹਜ਼ੂਰੀ ਵਿੱਚ ਬੈਠਾ ਸੀ। ਸਰਵ ਸ਼ਕਤੀਮਾਨ ਨੇ ਉਸ ਨੂੰ ਦੁੱਧ ਦਾ ਇੱਕ ਗੜਬਾ ਦਿੱਤਾ। ਨਾਨਕ, ਇਹ ਗੜਬਾ ਪੀ ਲੈ, ਉਸ ਨੇ ਹੁਕਮ ਕੀਤਾ। ਇਹ ਦੇਖਣ ਨੂੰ ਹੀ ਦੁੱਧ ਲੱਗਦਾ ਹੈ, ਇਹ ਅੰਮ੍ਰਿਤ ਹੈ। ਇਹ ਤੈਨੂੰ ਜਾਪ ਦੀ ਸ਼ਕਤੀ, ਬੰਦਗੀ, ਸੱਚ ਅਤੇ ਤ੍ਰਿਪਤੀ ਦਾ ਮੋਹ ਦੇਵੇਗਾ। ਨਾਨਕ ਪਾਤਸ਼ਾਹ ਨੇ ਅੰਮ੍ਰਿਤ ਪੀ ਲਿਆ ਅਤੇ ਹੋਸ਼ ਵਿੱਚ ਆ ਗਿਆ। ਫਿਰ ਸਰਬ ਸ਼ਕਤੀਮਾਨ ਨੇ ਉਹਨਾਂ ਨੂੰ ਦੁਆ ਦਿੱਤੀ, ਮੈਂ ਤੈਨੂੰ ਜਨਮ ਮਰਨ ਦੇ ਗੇੜ ਵਿੱਚੋਂ ਕੱਢਦਾ ਹਾਂ। ਜਿਹੜਾ ਵੀ ਆਸਥਾ ਨਾਲ ਤੇਰੇ ਵੱਲ ਨਜ਼ਰ ਮਾਰੇਗਾ, ਉਹ ਵੀ ਤਰ ਜਾਵੇਗਾ। ਜੋ ਧਿਆਨ ਨਾਲ ਤੇਰੀ ਗੱਲ ਸੁਣੇਗਾ, ਮੈਂ ਉਸ ਦੀ ਮਦਦ ਤੇ ਖੜਾਂਗਾ। ਮੈਂ ਤੈਨੂੰ ਮੁਕਤੀ ਦਿੰਦਾ ਹਾਂ। ਨਾਨਕ, ਬਦੀ ਦੇ ਸੰਸਾਰ ਵਿੱਚ ਵਾਪਸ ਜਾ ਅਤੇ ਮਰਦਾਂ ਤੇ ਔਰਤਾਂ ਨੂੰ ਨਾਮਦਾਨ ਤੇ ਇਸ਼ਨਾਨ ਦਾ ਪਾਠ ਪੜ੍ਹਾ। ਸੰਸਾਰ ਦਾ ਭਲਾ ਕਰ ਅਤੇ ਇਸ ਨੂੰ ਕਲਯੁਗ ਤੋਂ ਬਚਾ। ਮਿਹਰਬਾਨ ਦੀ ਜਨਮ ਸਾਖੀ ਵਿੱਚੋਂ। 3 ਦਿਨ ਬਾਅਦ ਅਗਸਤ ਦੀ ਪੂਰਨਮਾਸ਼ੀ ਦੀ ਪ੍ਰਭਾਤ ਵੇਲੇ ਨਾਨਕ ਪਾਤਸ਼ਾਹ ਮੁੜ ਬਈ ਵਿੱਚੋਂ ਪ੍ਰਗਟ ਹੋਏ।
ਹੁਣ ਉਹ ਇੱਕ ਬਦਲਿਆ ਹੋਇਆ ਤੇ ਦ੍ਰਿੜ ਸ਼ਖਸੀਅਤ ਬਣ ਗਏ ਸਨ। ਜਦੋਂ ਲੋਕ ਇੱਕ ਨਵੇਂ ਮਸੀਹਾ ਦੇ ਤੌਰ ਤੇ ਉਹਨਾਂ ਦੀ ਜੈ ਜੈਕਾਰ ਕਰ ਰਹੇ ਸਨ, ਤਾਂ ਉਹਨਾਂ ਨੇ ਕੋਈ ਧਿਆਨ ਨਾ ਦਿੱਤਾ। ਉਹਨਾਂ ਨੇ ਮਨ ਵਿੱਚ ਸੋਚਿਆ, ਇਸ ਤਰ੍ਹਾਂ ਦੇ ਬੰਦਿਆਂ ਲਈ ਮੈਂ ਕੀ ਕਰਾਂ? ਜੋ ਕੁਝ ਵੀ ਉਹਨਾਂ ਕੋਲ ਸੀ, ਉਹ ਉਹਨਾਂ ਨੇ ਉਹਨਾਂ ਨੂੰ ਸੌਂਪ ਦਿੱਤਾ। ਉਹਨਾਂ ਨੇ ਆਪਣੇ ਕੱਪੜੇ ਤੱਕ ਵੀ ਲਾਹ ਦਿੱਤੇ ਤੇ ਸਿਰਫ ਕਛਹਿਰੇ ਵਿੱਚ ਹੀ ਰਹਿ ਗਏ ਸਨ। ਉਹਨਾਂ ਨੇ ਘਰ ਛੱਡਿਆ ਤੇ ਸਾਧਾਂ ਦੇ ਟੋਲੇ ਨਾਲ ਰਲ ਗਏ। ਲੋਕ ਛੇਤੀ ਹੀ ਉੱਚੀ ਉੱਚੀ ਕਹਿਣ ਲੱਗੇ, ਨਾਨਕ ਬੜਾ ਸਿਆਣਾ ਬੰਦਾ ਸੀ। ਕੁਝ ਕਹਿਣ ਲੱਗੇ, ਪਰ ਹੁਣ ਉਹਨਾਂ ਦਾ ਸਿਰ ਫਿਰ ਗਿਆ ਹੈ। ਉਹ ਮਾਲਕ ਦੇ ਭੈ ਵਿੱਚ ਗੜੁੰਦ ਹੈ। ਹੋਰਾਂ ਨੇ ਕਿਹਾ, ਤੇ ਹੁਣ ਉਹ ਆਪਣੇ ਆਪ ਵਿੱਚ ਨਹੀਂ, ਨਦੀ ਵਿੱਚ ਕਿਸੇ ਚੀਜ਼ ਨੇ ਉਹਨਾਂ ਨੂੰ ਕੱਟ ਲਿਆ ਹੋਣਾ ਹੈ। ਬਾਕੀਆਂ ਨੂੰ ਇਹ ਯਕੀਨ ਸੀ ਤੇ ਉਸ ਨੂੰ ਸੁਦਾਈ ਨਹਿਸ ਕਹਿਣ ਲੱਗੇ। ਨਾਨਕ ਪਾਤਸ਼ਾਹ ਨੇ ਸਮਝਾਇਆ, ਮੈਂ ਮਾਲਕ ਦਾ ਹੋ ਗਿਆ ਹਾਂ ਤੇ ਉਸੇ ਨੇ ਮੈਨੂੰ ਸੁਦਾਈ ਕੀਤਾ ਹੈ। ਜੇ ਮੈਂ ਆਪਣੇ ਮਾਲਕ ਦੀਆਂ ਅੱਖਾਂ ਵਿੱਚ ਚੜ੍ਹ ਗਿਆ ਤਾਂ ਹੀ ਮੈਨੂੰ ਸਹੀ ਰਾਹ ਮਿਲੇਗਾ। ਨਾਨਕ, ਅੱਜ ਤੂੰ ਪਹਿਲਾਂ ਨਾਲੋਂ ਕੋਈ ਵੱਖਰਾ ਹੀ ਵਿਅਕਤੀ ਬਣ ਗਿਆ ਹੈ। ਲੋਕਾਂ ਨੇ ਹੈਰਾਨੀ ਪ੍ਰਗਟਾਈ, ਸਾਨੂੰ ਉਹ ਰਾਹ ਦੱਸ ਜਿਹੜਾ ਤੂੰ ਫੜਨਾ ਹੈ। ਸਾਨੂੰ ਤਾਂ ਸਿਰਫ ਦੋ ਹੀ ਰਾਹ ਪਤਾ ਹਨ, ਇੱਕ ਹਿੰਦੂਆਂ ਦਾ ਤੇ ਇੱਕ ਮੁਸਲਮਾਨਾਂ ਦਾ। ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਕੋਈ ਹਿੰਦੂ ਨਹੀਂ ਹੈ, ਕੋਈ ਮੁਸਲਮਾਨ ਨਹੀਂ ਹੈ। ਉਹਨਾਂ ਕਿਹਾ, ਤੂੰ ਬੜੀਆਂ ਅਜੀਬ ਗੱਲਾਂ ਕਰਦਾ ਹੈ। ਇਸ ਸੰਸਾਰ ਵਿੱਚ ਸਾਨੂੰ ਦੋ ਹੀ ਰਾਹ ਸਮਝ ਪੈਂਦੇ ਹਨ, ਹਿੰਦੂ ਧਰਮ ਦਾ ਤੇ ਇਸਲਾਮ ਦਾ। ਇੱਥੇ ਕੋਈ ਮੁਸਲਮਾਨ ਨਹੀਂ ਹੈ, ਇੱਥੇ ਕੋਈ ਹਿੰਦੂ ਨਹੀਂ ਹੈ। ਨਾਨਕ ਪਾਤਸ਼ਾਹ ਨੇ ਫਿਰ ਦੁਹਰਾਇਆ। ਮਿਹਰਬਾਨ ਦੀ ਜਨਮ ਸਾਖੀ ਵਿੱਚੋਂ। ਨਾਨਕ ਪਾਤਸ਼ਾਹ ਨੇ ਅਗਲੇ 2 ਵਰ੍ਹੇ ਸੁਲਤਾਨਪੁਰ ਵਿੱਚ ਅਤੇ ਇਸ ਦੇ ਆਲੇ ਦੁਆਲੇ ਬਿਤਾਏ ਤੇ ਉਹਨਾਂ ਤੋਂ ਬਾਅਦ ਉਹ ਆਬਾਦੀ ਛੱਡ ਕੇ ਜੰਗਲ ਅਤੇ ਇਕਾਂਤਵਾਸ ਵਿੱਚ ਚਲੇ ਗਏ। ਵਫਾਦਾਰ ਮਰਦਾਨਾ ਹੀ ਉਹਨਾਂ ਦਾ ਇੱਕੋ ਇੱਕ ਸਾਥੀ ਸੀ। ਉਸ ਦਾ ਲਿਬਾਸ ਬੜਾ ਅਜੀਬ ਸੀ। ਮੁਸਲਮਾਨ ਫਕੀਰਾਂ ਵੱਲੋਂ ਪਹਿਨਿਆ ਜਾਂਦਾ ਲੰਬਾ ਚੋਗਾ ਉਹ ਸੇਲੀ ਟੋਪੀ ਪਹਿਨਦਾ ਸੀ। ਉਸ ਦੇ ਹੱਥ ਵਿੱਚ ਠੂਠਾ, ਡੰਡਾ ਤੇ ਤੱਪੜੀ ਹੁੰਦੀ ਸੀ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਉਸ ਨੇ ਇਹ ਅਜੀਬ ਲਿਬਾਸ ਕਿਉਂ ਪਹਿਨਿਆ ਹੈ, ਤਾਂ ਨਾਨਕ ਪਾਤਸ਼ਾਹ ਨੇ ਜਵਾਬ ਦਿੱਤਾ, ਮੈਂ ਆਪਣੇ ਮਾਲਕ ਨੂੰ ਖੁਸ਼ ਕਰਨ ਵਾਸਤੇ ਮਸਖਰੇ ਵਰਗਾ ਬਾਣਾ ਪਹਿਨਿਆ ਹੋਇਆ ਹੈ। ਜੇ ਮੇਰੇ ਬਾਣੇ ਤੋਂ ਉਹ ਖੁਸ਼ ਹੋਇਆ ਤਾਂ ਮੈਨੂੰ ਵੀ ਬੜੀ ਖੁਸ਼ੀ ਹੋਵੇਗੀ।
ਨਾਨਕ ਪਾਤਸ਼ਾਹ ਪਹਿਲੀ ਉਦਾਸੀ ਉੱਤੇ ਪੂਰਬ ਵੱਲ ਹਿੰਦੂਆਂ ਦੇ ਤੀਰਥ ਸਥਾਨਾਂ ਨੂੰ ਗਏ। ਨਾਨਕ ਪਾਤਸ਼ਾਹ ਦੇ ਸ਼ਲੋਕਾਂ ਦੇ ਆਧਾਰ ਤੇ ਉਹਨਾਂ ਦੀਆਂ ਜੀਵਨੀਆਂ ਵਿੱਚ ਬਹੁਤ ਸਾਰੀਆਂ ਘਟਨਾਵਾਂ ਹਨ, ਜਿਨ੍ਹਾਂ ਵਿੱਚੋਂ ਬਹੁਤੇ ਕੁਦਰਤ ਲਈ ਗੁਰੂ ਦੇ ਸਨੇਹ ਨੂੰ ਚਿੱਤਰਦੇ ਹਨ। ਮਿਹਰਬਾਨ ਦੀ ਜਨਮ ਸਾਖੀ ਦੱਸਦੀ ਹੈ ਕਿ ਇੱਕ ਦਿਨ ਨਾਨਕ ਪਾਤਸ਼ਾਹ ਤੇ ਮਰਦਾਨਾ ਜਾ ਰਹੇ ਸਨ ਤਾਂ ਉਹਨਾਂ ਨੇ ਇੱਕ ਹੰਸਾਂ ਦੀ ਡਾਰ ਉੱਡੀ ਜਾਂਦੀ ਦੇਖੀ। ਨਾਨਕ ਪਾਤਸ਼ਾਹ ਤਾਂ ਜਿਵੇਂ ਸੁਦਾਈ ਹੀ ਹੋ ਗਏ ਤੇ ਉਹ ਉਹਨਾਂ ਤੇ ਅੱਖਾਂ ਗੱਡੀ ਉਹਨਾਂ ਦੇ ਪਿੱਛੇ ਪਿੱਛੇ ਭੱਜੇ। ਮਰਦਾਨਾ ਵੀ ਮਗਰ ਸੀ। ਉਹ ਡਾਰ ਇੱਕ ਖੇਤ ਵਿੱਚ ਉਤਰੀ ਅਤੇ ਉਹਨਾਂ ਨੇ ਨਾਨਕ ਪਾਤਸ਼ਾਹ ਨੂੰ ਬਿਨਾਂ ਕਿਸੇ ਘਬਰਾਹਟ ਦੇ ਆਪਣੇ ਕੋਲ ਆਉਣ ਦਿੱਤਾ, ਕਿਉਂਕਿ ਨਾਨਕ ਰੱਬ ਦੇ ਬੰਦੇ ਸਨ ਜੋ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸਨ। ਨਾਨਕ ਪਾਤਸ਼ਾਹ ਨੇ ਪੰਛੀਆਂ ਦੀ ਸ਼ਲਾਘਾ ਕੀਤੀ, ਉਹਨਾਂ ਦੀਆਂ ਲੰਮੀਆਂ ਨਾਜ਼ੁਕ ਗਰਦਨਾਂ, ਉਹਨਾਂ ਦੀਆਂ ਲਿਸ਼ਕਦੀਆਂ ਕਾਲੀਆਂ ਅੱਖਾਂ ਤੇ ਉਹਨਾਂ ਦੇ ਚਾਂਦੀ ਰੰਗੇ ਖੰਭਾਂ ਦੀ। ਉਹਨਾਂ ਨੂੰ ਹੈਰਾਨੀ ਹੋਈ ਕਿ ਕੀ ਕਈ ਇਹਨਾਂ ਪੰਛੀਆਂ ਨੇ, ਜਿਹੜੇ ਸੁਰਗਾਂ ਨੂੰ ਗਾਉਂਦੇ ਫਿਰਦੇ ਹਨ, ਆਪਣੇ ਸਿਰਜਣਹਾਰ ਨੂੰ ਵੀ ਕਦੀ ਦੇਖਿਆ ਹੋਵੇਗਾ। ਉਹਨਾਂ ਨੇ ਖੁਦ ਨੂੰ ਕਿਹਾ ਕਿ ਇਹ ਇੰਨੇ ਸੋਹਣੇ ਪੰਛੀ ਕਿਉਂ ਬੇਚੈਨ ਹੋਏ ਸਾਰੇ ਮਹਾਂਦੀਪਾਂ ਵਿੱਚ ਫਿਰਦੇ ਰਹਿੰਦੇ ਹਨ, ਮੱਧ ਏਸ਼ੀਆ ਵਿੱਚ ਖੁਰਾਸਾਨ ਤੋਂ ਲੈ ਕੇ ਹਿੰਦੁਸਤਾਨ ਤੱਕ ਤੇ ਫਿਰ ਮੁੜ ਖੁਰਾਸਾਨ ਤੱਕ। ਉਹਨਾਂ ਨੇ ਪੰਛੀਆਂ ਨੂੰ ਦੁਆ ਦਿੱਤੀ ਕਿ ਉਹ ਪੂਰੀ ਰਫ਼ਤਾਰ ਨਾਲ ਆਪਣੀ ਯਾਤਰਾ ਪੂਰੀ ਕਰਨ। ਇੱਕ ਹੋਰ ਸ਼ਲੋਕ ਰਾਜਧਾਨੀ ਦਿੱਲੀ ਦੇ ਬਾਹਰੀ ਇਲਾਕੇ ਵਿੱਚ ਵਾਪਰੀ ਘਟਨਾ ਦੇ ਚਿੱਤਰਨ ਰਾਹੀਂ ਉਹਨਾਂ ਵੇਲੇ ਦੇ ਸਿਆਸੀ ਅਤੇ ਸਮਾਜਿਕ ਹਾਲ ਨੂੰ ਚਿੱਤਰਦਾ ਹੈ। ਉਸ ਵੇਲੇ ਦਿੱਲੀ ਉੱਤੇ ਰਤ ਦੇ ਪਿਆਸੇ ਪਠਾਣ ਰਾਜਾ ਇਬਰਾਹਿਮ ਲੋਧੀ ਦਾ ਰਾਜ ਸੀ। ਨਾਨਕ ਪਾਤਸ਼ਾਹ ਦੀ ਮਸ਼ਹੂਰੀ ਉਸ ਤੋਂ ਪਹਿਲਾਂ ਹੀ ਉੱਥੇ ਪੁੱਜ ਗਈ ਸੀ ਅਤੇ ਸ਼ਹਿਰੀਆਂ, ਸੈਲਾਨੀਆਂ ਅਤੇ ਸੱਚ ਦੀ ਭਾਲ ਕਰਨ ਵਾਲਿਆਂ ਮੁਸਲਮਾਨਾਂ ਤੇ ਹਿੰਦੂਆਂ ਦੇ ਝੁੰਡ ਦੇ ਝੁੰਡ ਉਹਨਾਂ ਦੇ ਦਰਸ਼ਨ ਕਰਨ ਪਹੁੰਚ ਗਏ। ਨਾਨਕ ਪਾਤਸ਼ਾਹ ਦਾ ਪੜਾਅ ਦੇ ਨੇੜੇ ਇੱਕ ਥਾਂ ਸੀ, ਜਿੱਥੇ ਕਪਟੀ ਰਾਜਾ ਮੰਗਤਿਆਂ ਤੇ ਸਾਧਾਂ ਨੂੰ ਮੁਫਤ ਰੋਟੀ ਖਵਾਉਂਦਾ ਸੀ। ਲੋਕਾਂ ਨੇ ਨਾਨਕ ਨੂੰ ਆਪਣੇ ਰਾਜੇ ਦੀ ਬਦੀ ਬਾਰੇ ਦੱਸਿਆ ਤੇ ਕਿਹਾ ਕਿ ਉਹ ਆਪਣੇ ਪਾਪ ਬਖਸ਼ਾਉਣ ਲਈ ਮੰਗਤਿਆਂ ਨੂੰ ਰੋਟੀ ਖਵਾਉਂਦਾ ਹੈ। ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ, "ਓ ਰੱਬ ਦੇ ਬੱਚਿਓ, ਸੁਣੋ, ਰਾਜੇ ਦੇ ਇਸ ਦਾਨ ਦਾ ਕੋਈ ਫਾਇਦਾ ਨਹੀਂ। ਇਹ ਤਾਂ ਇੱਕ ਅੰਨ੍ਹੇ ਦਾ ਹਨੇਰੇ ਵਿੱਚ ਟੱਕਰਾਂ ਮਾਰਨਾ ਹੈ। ਉਹ ਅੰਨ੍ਹੇ ਨਾਲੋਂ ਵੀ ਮਾੜਾ ਹੈ, ਕਿਉਂਕਿ ਭਾਵੇਂ ਅੰਨ੍ਹੇ ਦੀਆਂ ਅੱਖਾਂ ਦੀ ਜੋਤ ਨਹੀਂ ਹੁੰਦੀ, ਪਰ ਅੰਨ੍ਹਾ ਸੁਣ ਤੇ ਬੋਲ ਸਕਦਾ ਹੈ ਤੇ ਗੱਲ ਨੂੰ ਸਮਝ ਵੀ ਸਕਦਾ ਹੈ, ਪਰ ਇਸ ਦਾ ਤਾਂ ਦਿਮਾਗ ਹੀ ਖੋ ਚੁੱਕਾ ਹੈ। ਜਿਹੜਾ ਬੰਦਾ ਦਿਨੇ ਪਾਪ ਕਰਕੇ ਰਾਤ ਨੂੰ ਦਾਨ ਦਿੰਦਾ ਹੈ, ਉਸ ਦਾ ਕੀ ਫਾਇਦਾ ਹੈ?"
ਪੱਥਰ ਦਾ ਬੰਨ੍ਹ ਹੜ੍ਹ ਨੂੰ ਰੋਕ ਸਕਦਾ ਹੈ, ਪਰ ਜੇਕਰ ਬੰਨ੍ਹ ਟੁੱਟ ਜਾਵੇ ਤਾਂ ਤੁਸੀਂ ਇਸ ਪਾੜ ਨੂੰ ਗਾਰੇ ਨਾਲ ਲਿਪ ਕੇ ਠੀਕ ਨਹੀਂ ਕਰ ਸਕਦੇ। ਬਦੀ ਵੀ ਹੜ੍ਹ ਵਾਂਗ ਹੈ ਤੇ ਪੱਥਰ ਦਾ ਬੰਨ੍ਹ ਆਸਥਾ ਵਾਂਗ। ਜੇ ਆਸਥਾ ਹੀ ਉਖੜ ਗਈ ਤਾਂ ਬੰਨ੍ਹ ਵੀ ਟੁੱਟ ਜਾਵੇਗਾ ਤੇ ਜੋ ਇਸ ਦੇ ਸਾਹਮਣੇ ਆਵੇਗਾ, ਹੜ੍ਹਾ ਕੇ ਲੈ ਜਾਵੇਗਾ। ਉਦੋਂ ਇਸ ਦੀ ਤਾਕਤ ਇੰਨੀ ਜ਼ਿਆਦਾ ਹੁੰਦੀ ਹੈ ਕਿ ਅਜਿਹੇ ਵੇਲੇ ਇਸ ਤੋਂ ਕਿਸੇ ਨੂੰ ਬਚਾਉਣ ਲਈ ਕੋਈ ਵੀ ਕਿਸ਼ਤੀ ਜਾਂ ਮਲਾਹ ਇਸ ਵਿੱਚ ਠਿੱਲ ਪੈਣ ਦੀ ਹਿੰਮਤ ਨਹੀਂ ਕਰ ਸਕਦਾ। ਉਸ ਵੇਲੇ ਸਿਰਫ ਮਾਲਕ ਦਾ ਨਾਂ ਹੀ ਕੰਮ ਆਉਂਦਾ ਹੈ। ਮਿਹਰਬਾਨ ਦੀ ਜਨਮ ਸਾਖੀ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।